ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਬੜੇ ਹੀ ਪਿਆਰੇ ਕਢਾਈ ਵਾਲੇ ਸੂਟ ਸ਼ੋਅ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਬਲੈਕ ਕਲਰ ਦਾ ਸੂਟ ਹੈ ਇੱਕ, ਇਹਦੇ ਉੱਤੇ ਜਿਹੜਾ ਸਾਰਾ ਹੀ ਮਸ਼ੀਨ ਦੀ ਐਮਬੋਇਡਰੀ ਹੋਈ ਆ। ਕਲਰ ਤੁਸੀਂ ਦੇਖ ਸਕਦੇ ਹੋ, ਬੜੇ ਸੋਹਣੇ ਆ। ਜੇ ਤੁਸੀਂ ਆਪਣੀ ਚੋਇਸ ਦਾ ਵੀ ਕੋਈ ਕਲਰ ਰਖਾਣਾ ਤਾਂ ਅਸੀਂ ਉਹ ਵੀ ਐਡ ਕਰ ਸਕਦੇ ਹਾਂ। ਮਲਟੀ ਕਲਰ ਦੀ ਹੀ ਇਹਦੇ ਨਾਲ ਪਾਈਪਿੰਗ ਲੱਗੀ ਆ। ਜੋ ਅਸੀਂ ਸੂਟ ਦੇ ਵਿੱਚ ਕਲਰ ਲਏ ਆ, ਸੇਮ ਐਜ਼ ਉਹੀ ਪਾਈਪਿੰਗ ਦੇ ਵਿੱਚ ਲਏ ਆ। ਦੁਪੱਟੇ ਹਜੇ ਅਸੀਂ ਰੈਡੀ ਕਰਨ ਨੂੰ ਦਿੱਤੇ ਹੋਏ ਆ। ਸੇਮ ਜੋ ਸ਼ਰਟ ਤੇ ਕਢਾਈ ਆ, ਉਵੇਂ ਹੀ ਸਲਵਾਰ ਤੇ ਆ, ਇੱਕ ਇੱਕ ਫਲਾਰ। ਸਲਵਾਰ ਜਿਹੜੀ ਪਾਕਿਸਤਾਨੀ ਸਲਵਾਰਾਂ ਬਣਾਈਆਂ ਹੈ ਤੇ ਇਹਨਾਂ ਦੇ ਉੱਪਰ ਪੌਂਚਿਆਂ ਤੇ ਜਿਹੜੀ ਕਢਾਈ ਕਰਵਾਈ ਆ। ਖੁੱਲੀਆਂ ਬਾਹਾਂ ਇਹਨਾਂ ਨਾਲ, ਗਲੇ ਜਿਹੜੇ ਉਹ ਸਿੰਪਲ ਰੱਖੇ ਗਏ ਆ। ਬੜੇ ਹੀ ਪਿਆਰੇ ਸੂਟ ਆ। ਜੇ ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੋਇਆ ਤਾਂ ਤੁਸੀਂ ਸਾਡੇ WhatsApp ਤੇ ਮੈਸੇਜ ਕਰ ਸਕਦੇ ਹੋ। ਬਲੈਕ ਕਲਰ ਨੂੰ ਛੱਡ ਕੇ ਹੋਰ ਵੀ ਕਿਸੇ ਕਲਰ ਤੇ ਕਰਾਉਣਾ ਤਾਂ ਕਰਾ ਸਕਦੇ ਹੋ। ਇਹ ਕਾਟਨ ਦੇ ਸੂਟ ਹੈ, ਜੇ ਪਾਰਟੀ ਵੇਅਰ ਬਣਾਉਣੇ ਤਾਂ ਉਹ ਵੀ ਬਣ ਜਾਣਗੇ। ਇਸ ਤੋਂ ਨੈਕਸਟ ਵਾਲਾ ਸੂਟ ਹੈ ਜਿਹੜਾ ਮਸਟਰਡ ਕਲਰ ਦਾ, ਇਹਦੇ ਉੱਤੇ ਵਾਈਟ ਕਲਰ ਦੀ ਕਢਾਈ ਹੋਈ ਆ, ਧਾਗੇ ਦੀ ਕਢਾਈ ਹੈ ਸਾਰੀ। ਇਹਦੇ ਵਿੱਚ ਕੁਝ ਵੀ ਹੋਰ ਐਡ ਨਹੀਂ ਕੀਤਾ, ਇਹ ਤੇ ਸਿਰਫ ਵਾਈਟ ਕਲਰ ਦੀ ਕਸਟਮਰ ਦੀ ਚੋਇਸ ਦੇ ਹਿਸਾਬ ਨਾਲ ਕੀਤੀ ਆ। ਖੁੱਲੀਆਂ ਬਾਹਾਂ ਰੱਖੀਆਂ ਇਹਦੇ ਨਾਲ ਵੀ, ਗਲੇ ਤੇ ਲੇਸ ਲੱਗੀ ਹੈ ਕਾਟਨ ਦੀ, ਬਾਹਾਂ ਤੇ ਕਢਾਈ ਹੈ ਪੂਰੇ ਤੇ, ਤੇ ਇਦਾਂ ਹੀ ਸਲਵਾਰ ਤੇ ਵੀ ਆ। ਇਹਨੂੰ ਵੀ ਕਿਸੇ ਹੋਰ ਕਲਰ ਤੇ ਬਣਾਉਣਾ ਤਾਂ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਪੌਂਚਿਆਂ ਤੇ ਵੀ ਸੇਮ ਇਦਾਂ ਹੀ ਕਢਾਈ ਕੀਤੀ ਆ। ਜੋ ਫਲਾਰ ਸ਼ਰਟ ਦੇ ਵਿੱਚ ਬਣਿਆ, ਉਹ ਪੌਂਚਿਆਂ ਤੇ ਬਣਿਆ। ਨੈਕਸਟ ਜਿਹੜਾ ਕਲਰ ਹੈਗਾ ਗ੍ਰੇ ਕਲਰ, ਉਹਦੇ ਉੱਤੇ ਹੌਟ ਪਿੰਕ ਤੇ ਬੇਬੀ ਪਿੰਕ ਨਾਲ, ਲਾਈਟ ਪਿੰਕ ਨਾਲ ਜਿਹੜਾ ਕੰਟਰਾਸਟ ਕਰਕੇ ਉੱਪਰ ਨੂੰ ਪੈਨਲ ਬਣਾਏ ਆ ਤਾਂ ਸਾਈਡ ਨੂੰ ਜਿਹੜੀ ਹੈ ਪਿੰਕ ਕਲਰ ਦੀ ਹੀ ਪਾਈਪਿੰਗ ਲੱਗੀ ਆ। ਬਾਕੀ ਪੂਰੇ ਸੂਟ ਦੇ ਵਿੱਚ ਛੋਟੇ ਛੋਟੇ ਡੋਟਸ ਪਾਏ ਆ, ਬਾਹਾਂ ਤੇ ਵੀ ਸੇਮ ਇਦਾਂ ਹੀ ਕਢਾਈ ਆ। ਇਹਦਾ ਜਿਹੜਾ ਚੋਰਸ ਨੈਕ ਰੱਖਿਆ ਆ। ਜੋ ਫਲਾਰ ਅਸੀਂ ਘੇਰੇ ਤੇ ਦੇਖ ਰਹੇ ਹਾਂ, ਉਹੀ ਫਲਾਰ ਪੌਂਚਿਆਂ ਤੇ ਆ, ਸਲਵਾਰ ਦੇ ਪੌਂਚਿਆਂ ਤੇ ਆਏਗਾ। ਬਾਹਾਂ ਤੇ ਵੀ ਪਾਈਪਿੰਗ ਲੱਗੀ ਆ। ਕਾਟਨ ਦੇ ਸੂਟ ਆ, ਕਾਟਨ ਦੀਆਂ ਪਾਈਪਿੰਗ ਲਗਾਈਆਂ ਇਹਨਾਂ ਨਾਲ। ਦੁਪੱਟੇ ਤੁਸੀਂ ਆਪਣੀ ਮਰਜ਼ੀ ਦੇ ਤਿਆਰ ਕਰਵਾ ਸਕਦੇ ਹੋ, ਜਿਵੇਂ ਦੇ ਵੀ ਚਾਹੀਦੇ ਹੋਏ। ਸਲਵਾਰ ਤੇ ਵੀ ਸੇਮ ਉਹੀ ਫਲਾਵਰ ਆ ਜਿਹੜਾ ਸ਼ਰਟ ਦੇ ਘੇਰੇ ਤੇ ਆ। ਬੜੀ ਫਿਨਿਸ਼ਿੰਗ ਨਾਲ ਜਿਹੜਾ ਕੰਮ ਹੋਇਆ ਤੇ ਬੜੀ ਸਫਾਈ ਨਾਲ ਪੌਂਚੇ ਬਣਾਏ ਆ।
ਜਿਹੜਾ ਨੈਕਸਟ ਸੂਟ ਹੈ, ਇਹ ਬਲੈਕ ਕਲਰ ਦੇ ਉੱਤੇ ਆ। ਇਹ ਬਹੁਤ ਹੀ ਸੋਹਣਾ ਕ੍ਰਸ਼ ਜਿਹਾ ਫੈਬਰਿਕ ਆ। ਇਹ ਵਿਦਆਊਟ ਲਾਈਨਿੰਗ ਸੂਟ ਬਣਿਆ। ਇਹਦੇ ਸੈਂਟਰ ਤੇ ਕੱਟ ਵਾਲਾ ਡਿਜ਼ਾਈਨ ਰੱਖਿਆ। ਪਲਾਜ਼ੋ ਦਾ ਪੱਟੀਆਂ ਲਗਾ ਕੇ ਤੇ ਜਿਹੜੇ ਸ਼ਰਟ ਦੇ ਬਟਨ ਲੱਗੇ ਆ ਤੇ ਇਹਦੇ ਨਾਲ ਜਿਹੜੀ ਆ ਪਰਪਲ ਕਲਰ ਦੀ ਲੇਸ ਲੱਗੀ ਆ। ਬੜਾ ਪਿਆਰਾ ਜਿਹਾ ਡਿਜ਼ਾਈਨ ਬਣਿਆ। ਰਿਓਨ ਦਾ ਇਹਦੇ ਨਾਲ ਪਲਾਜ਼ੋ ਆ ਬਲੈਕ ਕਲਰ ਦਾ ਤੇ ਜਿਹੜਾ ਦੁਪੱਟਾ ਕੈਮਰੇ ਦੇ ਵਿੱਚ ਥੋੜਾ ਹੋਰ ਲੱਗ ਰਿਹਾ, ਪਰ ਹੈ ਇਹ ਬਿਲਕੁਲ ਬਲੈਕ ਕਲਰ ਦਾ। ਕੋਟਾ ਡੋਰੀਆ ਦਾ ਦੁਪੱਟਾ, ਇਹਦੇ ਫੋਰ ਸਾਈਡਡ ਜਿਹੜੀ ਲੇਸ ਲੱਗੀ ਆ। ਇਹ ਸੀਗੇ ਸਾਡੇ ਅੱਜ ਦੇ ਸੂਟ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਵੈਸੇ ਇਹ ਸੂਟ ਅਮਰੀਕਾ ਜਾ ਰਿਹਾ, ਕੱਲ ਆਪਾਂ ਮੰਡੇ ਨੂੰ ਡਿਸਪੈਚ ਕਰਾ ਦਾਂਗੇ ਤੇ 3-4 ਦਿਨ ਦੇ ਵਿੱਚ ਪਹੁੰਚ ਜਾਣਗੇ। ਬਲੈਕ ਕਲਰ ਦਾ ਫੈਬਰਿਕ ਸਾਡੇ ਕੋਲ ਅਵੇਲੇਬਲ ਆ, ਜਿੰਨੇ ਮਰਜ਼ੀ ਸੂਟ ਤਿਆਰ ਕਰਵਾ ਸਕਦੇ ਹੋ ਸੇਮ ਡਿਜ਼ਾਈਨ ਦੇ। ਜੇ ਕੋਈ ਤੁਹਾਡਾ ਪੈਟਰਨ ਤਾਂ ਤੁਸੀਂ ਉਹ ਵੀ ਕਰਵਾ।